ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਜੈਨ ਜੈਨੀ ਆ ਨਾ ਇਹ?
ਹਾਂ, ਜੈਨ।
ਪੰਜਾਬ ਨੰਬਰ ਆ।
ਜੈਨ ਸਟੀਲੋ।
ਜੈਨ ਸਟੀਲੋ ਪੰਜਾਬ ਨੰਬਰ ਆ। ਪੂਰੀ ਘੈਂਟ ਗੱਡੀ ਆ ਤੇ ਟਾਇਰਾਂ ਟੂਰ ਤੁਸੀਂ ਦੇਖ ਲਓ ਆਪ, ਇੰਨੇ ਕੁ ਟਾਇਰ ਆ। ਪੂਰੀ ਸੋਹਣੀ ਗੱਡੀ ਆ, ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਦੇਖੋ ਕਰ ਇੱਧਰ ਡਿੱਕ ਡਿੱਕ ਡੁੱਕ ਚੱਲਦਾ ਸੀ ਰੇ ਓਏ?
ਚੱਲਦਾ, ਏਸੀ ਉਸੀ ਸਾਰਾ ਕੁਝ ਆ ਜੀ।
ਅੱਛਾ ਅੱਛਾ, ਡਿੱਕ ਡੁੱਕ ਸਾਰਾ, ਏਸੀ ਵਗੈਰਾ ਸਾਰਾ ਸਮਾਨ ਓਕੇ ਹੈ?
ਓਕੇ, ਹਾਂ।
ਪੂਰੀ ਘੈਂਟ ਗੱਡੀ ਆ ਭਰਾ ਮੇਰੇ ਤੇ ਪੂਰੀ ਸਾਫ ਆ। ਦੇਖੋ, ਚਾਰ ਚੁਫੇਰੋਂ ਤੁਹਾਨੂੰ ਗੱਡੀ ਘੁੰਮ ਕੇ ਦਿਖਾਵਾਂਗੇ। ਪੂਰੀ ਸਾਫ ਗੱਡੀ ਆ। ਜੇ ਕਿਸੇ ਭਰਾ ਨੇ ਲੈਣੀ ਹੋਵੇ ਤਾਂ ਸੀਰੇ ਦਾ ਨੰਬਰ ਵੀ ਦੇਵਾਂਗੇ ਤੁਹਾਨੂੰ। ਪੂਰੀ ਘੈਂਟ ਗੱਡੀ ਆ ਯਾਰ। ਇੱਧਰ ਦੇਖੋ, ਇਹਦਾ ਬੋਨਟ ਚੱਕੀ। ਪੰਜਾਬ ਨੰਬਰ ਆ, ਪੂਰੀ ਸੋਹਣੀ ਗੱਡੀ ਆ। ਜੇ ਕਿਸੇ ਭਰਾ ਨੇ ਲੈਣੀ ਹੋਵੇ ਤੇ ਆਪਣੇ ਪਿੰਡੇ ਹੀ ਖੜੀ ਆ ਮਿਰਜ਼ਿਆਂ ਨੇ। ਪੂਰੀ ਸੋਹਣੀ ਗੱਡੀ ਆ ਯਾਰ। ਆਹ ਦੇਖੋ, ਇੰਜਨ ਉਂਜਨ ਵੀ ਪੂਰੀ ਘੈਂਟ ਆ। ਨਵੀਂ ਬੈਟਰੀ ਹੈ ਨਾ?
ਹਾਂ, ਨਵੀਂ ਬੈਟਰੀ।
ਨਵੀਂ ਬੈਟਰੀ ਆ ਜਮਾ। ਤੇ ਆ ਦੇਖੋ, ਇਹ ਤਾਂ ਹਲੇ ਧੋਤੀ ਧਾਤੀ ਨਹੀਂ ਹੈ ਨਾ ਸਮਾਰ ਕੇ।
ਅਜੇ ਗਾਰੰਟੀ 'ਚ ਹੀ ਪਈ ਹੈ ਬੈਟਰੀ ਵੀ, ਸਮਝ ਲਾ।
ਅੱਛਾ, ਬੈਟਰੀ ਗਾਰੰਟੀ 'ਚ ਵੀ ਹੈ।
ਅਜੇ ਵੀਹ ਕੁ ਦਿਨ ਹੀ ਹੋਏ ਤੇਰਾ।
ਅੱਛਾ, ਬਿੱਲ ਦੇਵਾਂਗੇ ਆਪਾਂ ਹਨਾ?
ਹਾਂ, ਬਿੱਲ ਦੇਵਾਂਗੇ।
ਤੇ ਬਿੱਲ ਮਿਲੂਗਾ ਤੁਹਾਨੂੰ ਬੈਟਰੀ ਬੈਟਰੀ ਦਾ। ਪੂਰੀ ਸਾਫ਼ ਗੱਡੀ ਆ, ਹਲੇ ਤਾਂ ਧੋਤੀ ਧਾਤੀ ਨਹੀਂ ਹੋਈ ਖੜੀ ਆ ਯਾਰ। ਤੇ ਬਾਈ ਕੋਲੇ ਦੋ ਗੱਡੀਆਂ ਸੀਗੀਆਂ, ਇਹ ਕਹਿੰਦਾ ਚੱਲ ਆਪਾਂ ਇੱਕ ਸੇਲ ਕਰ ਦਿੰਦੇ ਆ, ਕੀ ਕਰਾਉਣਾ ਇੰਨੀਆਂ ਤੋਂ।
ਉਹ ਵਿਆਹ 'ਚ ਦਿੱਤੀ।
ਤੇ ਹਾਂ, ਉਹ ਮੁੰਡੇ ਦਾ ਵਿਆਹ ਸੀਗਾ ਤੇ ਮੁੰਡੇ ਨੂੰ ਇਹਨੂੰ ਵਿਆਹ 'ਚ ਦੇਤੀ ਗੱਡੀ।
ਹੁਣੀ ਹੋਇਆ, ਮਹੀਨੇ ਹੋਏ।
ਉਹ ਕਿਹੜੀ ਗੱਡੀ ਆ ਉਹ ਜਿਹੜੀ ਵਿਆਹ 'ਚ ਦਿੱਤੀ ਆ?
ਉਹ ਤਾਂ ਉਹ
ਵਰਨਾ, ਵਰਨਾ ਵਿਆਹ 'ਚ ਦਿੱਤੀ ਆ। ਤੇ ਆ ਦੇਖੋ, ਪੂਰੀ ਸੋਹਣੀ ਗੱਡੀ ਆ ਯਾਰ, ਕੋਈ ਗਲੀ ਗੁਲੀ ਨਹੀਂ ਗੱਡੀ। ਟਾਇਰ ਟੂਰ ਵੀ ਠੀਕ ਆ। ਤੇ ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ। ਪੰਜਾਬ ਨੰਬਰ ਆ ਹਨਾ ਤੀਰੇ? ਪੰਜਾਬ ਨੰਬਰ ਆ। ਤੇ ਮਾਡਲ ਕਿਹੜਾ ਇਹ?
ਮਾਡਲ ਅੱਠ।
ਅੱਠ ਮਾਡਲ ਆ।
ਹਾਂ, ਸਤਾਈ ਤੱਕ ਪਾਸ।
ਸਤਾਈ ਤੱਕ ਪਾਸਿੰਗ ਪਈ ਹੈ ਜੀ। ਤੇ ਕਿੰਨੇ ਦੀ ਦੇ ਦਾਂਗੇ ਆਪਾਂ ਇਹ? ਇਹ ਦੱਸ ਵੀ ਕਿੰਨੇ ਦੀ ਦੇ ਦਾਂਗੇ ਆਪਾਂ ਇਹ? ਕੀ ਡਿਮਾਂਡ ਹੈ ਇਹਦੀ?
ਛੱਡ ਦੇਂਗੇ ਯਾਰ, ਉਹ ਤਾਂ ਲੱਖ ਰੁਪਈਆ ਮੰਗਦੇ ਆ ਯਾਰ, ਕੋਈ ਗੱਲ ਨਹੀਂ ਯਾਰ, ਆਪਾਂ ਵਧੀਆ ਕਰਦੇ ਆ ਮਾਨਤਾਨ ਯਾਰ, ਮੁੱਲ ਨਹੀਂ ਦਿੰਦੇ ਬੰਦੇ ਵੀ।
ਠੀਕ ਆ।
ਜਿਵੇਂ ਮਰਜ਼ੀ ਲੈ ਜਾਣਾ ਆ ਕੇ।
ਅੱਛਾ।
ਹਾਂ।
ਤੇ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ ਤੇ ਲੱਖ ਰੁਪਈਆ ਡਿਮਾਂਡ ਆ, ਬਾਕੀ ਮਾਣ ਤਾਣ ਹੋ ਜੂਗਾ ਤੁਹਾਡਾ ਯਾਰ। ਤੇ ਵੀਡੀਓ ਚੰਗੀ ਲੱਗੀ ਤੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਣੇ ਪਿੰਡ ਹੀ ਗੱਡੀ ਖੜੀ ਆ। ਤੇ ਆਪਣਾ ਨੰਬਰ ਬੋਲ ਦੇ।
ਸਤਾਨਵੇਂ ਅੱਠ ਸੌ ਅਠਾਰਾਂ ਇਕੱਤੀ ਜ਼ੀਰੋ ਬਵੰਜਾ ਜੀ, ਸਤਾਨਵੇਂ ਅੱਠ ਸੌ ਅਠਾਰਾਂ ਇਕੱਤੀ ਜ਼ੀਰੋ ਬਵੰਜਾ ਜੀ।
ਠੀਕ ਹੈ ਜੀ, ਆਹ ਬਾਈ ਦਾ ਨੰਬਰ ਹੈ ਚਲੋ ਜਦੋਂ
ਪੰਦਰਾਂ ਦਿਨ ਹੀ ਹੋਏ ਬੈਂਟੀ ਧਰਾਈ ਯਾਰ, ਹੁਣ ਦੋ ਖੜੀਆਂ, ਮੈਂ ਕੀ ਕਰਨੀ ਆ? ਉਹ ਵਿਆਹ ਚ ਦਿੱਤੀ ਮੁੰਡੇ ਨੂੰ ਯਾਰ, ਇਹ ਮੈਂ ਘਰ ਵਾਸਤੇ ਰੱਖੀ ਸੀਗੀ।
ਠੀਕ ਆ।
ਮੈਂ ਚੱਲ ਵੇਚ ਕੇ ਉਹੀ ਕੋਈ ਲਾ- ਅ, ਕੋਈ ਗਰਜ ਮਾਰਾਂਗੇ ਯਾਰ, ਵਿਆਹ ਹੱਥ ਟਾਈਟ ਹੋ ਰਿਹਾ, ਤੈਨੂੰ ਪਤਾ।
ਹਾਂ, ਹਾਂ, ਸਹੀ ਗੱਲ ਹੈ।
ਵੇਚ ਦੇਣੇ ਚੱਲ।
ਹੂੰ ਤੇ ਓਕੇ ਭਰਾ, ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।